ਲਓ ਵੀ ਮਿੱਤਰੋ, ਅੱਜ ਫੇਰ ਤੁਹਾਨੂੰ ਪੌਣੀ ਨੁਕਰੀ ਘੋੜੀ ਲਿਆਤੀ। ਲੱਖੋਂ ਥੱਲੇ ਇਹਦਾ ਰੇਟ ਆ, ਹਜ਼ਾਰਾਂ 'ਚ ਬਣ ਜੂ। ਤੇ ਘੋੜੀ ਦੀਆਂ ਮਾੜੀਆਂ ਕੁਆਲਟੀਆਂ ਚੈੱਕ ਕਰ ਲਓ, ਲੰਬੇਟ ਦੇਖਿਓ, ਲੰਬੀ ਲੰਬੀ ਕਿੰਨੀ, ਚੰਬਾਪਣ ਕਿੰਨਾ, ਤੇ ਰੇਟ ਹਜ਼ਾਰਾਂ 'ਚ। ਸਾਰੀ ਡਿਟੇਲ ਦਵਾਂਗੇ। ਘੋੜੀ ਵੀ ਨਹੀਂ ਮਾੜੀ ਬਈ ਐਂ ਪਤਾ ਨਹੀਂ ਮੋਟੀਆਂ ਜਿਹੀਆਂ ਬਣਤਰਾਂ ਦੀਆਂ, ਬਰੀਕੀ ਬਰੂਕੀ ਚੈੱਕ ਕਰੋ, ਲੰਬਾਈ, ਕੰਨ ਕੰਡੀਸ਼ਨ, ਬਾਲ ਭੌਰੀਆਂ ਵਾਲੇ ਪੱਖੋਂ ਸਾਰੇ ਪਾਸੋਂ ਸਹੀ ਆ। ਸਭ ਤੋਂ ਪਹਿਲਾਂ ਦੋਸਤੋ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਦੋਸਤੋ ਹਾਜ਼ਰ ਹੋਏ ਆ। ਅੱਜ 29 ਜੁਲਾਈ 2025 ਦੀ ਵੀਡੀਓ ਆ, ਤੇ ਅੱਜ ਘੋੜੀ ਪੂਰੀ ਮੰਨ ਲਓ ਕਹਿ ਦਈਏ ਟੌਪ ਕਲਾਸ ਲਿਆਤੀ ਜਾਇਜ਼ ਰੇਟ 'ਚ। ਰੇਟ ਦੇ ਹਿਸਾਬ ਨਾਲ ਹਜ਼ਾਰਾਂ 'ਚ ਮੁੱਲ ਆ ਦੋਸਤੋ, ਲੱਖੋਂ ਥੱਲੇ ਮੁੱਲ ਆ। ਤੇ ਘੋੜੀ ਕਿਆ ਬਾਤਾਂ ਹੀ ਆ, ਇਹਦੇ ਨਾਲ ਦੀ ਘੋੜੀ ਤੁਹਾਨੂੰ ਇਹ ਰੇਟ 'ਚ ਨਹੀਂ ਮਿਲਣੀ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਬਹੁਤ ਮਿਹਨਤ ਲੱਗ ਗਈ ਤੁਹਾਡੇ ਲਈ ਚੰਗਾ ਜਾਨਵਰ ਲੱਭ ਕੇ ਲਿਆਉਣ ਨੂੰ। ਸਭ ਤੋਂ ਪਹਿਲਾਂ ਤਾਂ ਦੋਸਤੋ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ ਜੇ ਜਿਹੜੇ ਕੋਈ ਇਦਾਂ ਦੀ ਚੱਬੀ ਘੋੜੀ ਭਾਲਦੇ ਹੋਵੇ। ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ, ਪੂਰੀ ਸੁਣ ਲਓ ਦੋਸਤੋ। ਤਕਰੀਬਨ 5 ਸਾਲ ਉਮਰ ਹੋਈ ਆ ਘੋੜੀ ਦੀ, ਅੰਦਰ ਦੀ ਚੈੱਕ ਪਾਸ ਆ ਤੇ ਆਪਣੇ ਵਾਲੇ ਬਾਜ ਤੋਂ ਮੇਟ ਹੋਈ ਆ ਜੀ। ਮੇਟ ਹੋਈ ਨੂੰ 5 ਦਿਨ ਹੋ ਗਏ ਮੇਟ ਬਾਜ ਤੋਂ ਮੀਟਿੰਗ ਨੂੰ। ਤੇ ਬਾਲ ਭੌਰੀਆਂ ਦੀ ਜਮਾਂ ਸਾਫ। ਹਾਈਟ ਦੀ ਗੱਲ ਕਰੀਏ ਤਾਂ 60 ਇੰਚ ਆ ਜੀ, ਪਰ ਹਾਈਟ ਦੇ ਨਾਲ ਨਾਲ ਲੰਬੀ ਦੇਖੋ ਕਿੰਨੀ, ਆਮ ਘੋੜੀਆਂ ਨਾਲੋਂ ਜ਼ਿਆਦਾ ਲੰਬੀ ਆ ਘੋੜੀ। ਧੌਣ ਧੂਣ ਬਹੁਤ ਪਤਲੀ ਆ। ਮਾਰਵਾੜੀ ਕਰੈਕਟਰ, ਜਿਵੇਂ ਆਪਾਂ ਜਿਹੜੀ ਚੀਜ਼ ਆਪਾਂ ਮਾਰਵਾੜੀ 'ਚ ਭਾਲਦੇ ਹੁੰਦੇ ਆ, ਉਹ ਕਰੈਕਟਰਾਂ ਦੀ ਘੋੜੀ ਆ। ਬੱਚੇ 100% ਨੁਕਰੇ ਦੇਣੇ ਆ, ਚਾਰੇ ਲੱਤਾਂ ਪੂਰੀਆਂ ਚਿੱਟੀਆਂ, ਢਿੱਡ ਦੇਖੋ ਚਿੱਟਾ, ਤਕਰੀਬਨ ਸਾਰੇ ਪਿੰਡੇ 'ਚ ਹੀ ਵਾਲ ਚਿੱਟੇ ਆ ਹਨਾ। ਨੁਕਰੇ ਬੱਚੇ 100% ਦੇਣ ਦੇ ਚਾਂਸ ਆ। ਬਾਕੀ ਤੁਹਾਡੀ ਕਹਿ ਲੰਮੀ ਧੌਣ ਤੇ ਪਤਲੀ ਤੇ ਲੰਮੀ ਧੌਣ ਦੇਖੋ, ਕੰਨ ਕੁੰਨ ਛੋਟਾ ਲੱਗਿਆ ਹੋਇਆ, ਜ਼ਿਆਦਾ ਲੰਮਾ ਕੰਨ ਨਹੀਂ, ਪੈਰਾਂ ਪੂਰਾਂ ਦੀ ਸਹੀ ਆ। ਤੇ ਬਾਕੀ ਆ ਕੇ ਤੁਸੀਂ ਇੱਕ ਵਾਰ ਆਪਦੀ ਤਸੱਲੀ ਕਰ ਲਿਓ ਦੋਸਤੋ, ਆ ਕੇ ਸਾਹਮਣੇ ਦੇਖ ਕੇ ਘੋੜੀ ਲੈ ਜਾਓ, ਜਾਇਜ਼ ਮੁੱਲ ਦੀ ਆ। ਲੰਬੀ ਲੰਬੀ ਸੋਹਣੀ ਆ ਘੋੜੀ, ਨੁਕਰੇ ਬੱਚੇ ਦੇਣੀ ਆ। ਮੇਨ ਗੱਲ ਆ ਤਾਂ ਜਿਹੜੀ ਭਾਅ ਵਾਲੀ ਆ ਹਨਾ, ਭਾਅ ਨਾਲ ਬਣ ਜਾਣੀ ਆ। ਬਾਕੀ ਕੰਨ ਕੁੰਨ ਵੀ ਚੰਗਾ ਲੱਗਿਆ, ਸਾਰਾ ਮੂੰਹ ਪਤਲਾ ਕਿੰਨਾ, ਬਰੀਕੀ ਵਾਲੀ ਆ। ਸੋ ਜਿਹੜੇ ਵੀ ਕਿਸੇ ਭਰਾ ਦੇ ਆ ਘੋੜੀ ਪਸੰਦ ਹੋਈ, ਖਰੀਦਣ ਦਾ ਚਾਹਵਾਨ ਹੋਇਆ, ਰੇਟ ਦਾ ਵੀ ਆਪਾਂ ਆਈਡੀਆ ਦੇ ਤਾਂ ਲੱਖੋਂ ਥੱਲੇ ਬਣਦੇ, ਜਿਹਨੇ ਹਜ਼ਾਰਾਂ 'ਚ ਪੈਸੇ ਲਾਉਣੇ ਹੋਏ ਤਾਂ ਮੇਰਾ ਭਰਾ ਆਹ ਦੇਖ ਸਕਦਾ ਘੋੜੀ। ਬਾਕੀ ਨੰਬਰ ਥੱਲੇ ਚੱਲੀ ਜਾਂਦੇ ਆ। ਮੈਨੂੰ ਦਿਓ ਓਨਾ ਟਾਈਮ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।